ਸਾਲਿਓ ਚੱਕ ਲੈਣੇ ਮੈਂ। ਆਏ।
ਦੋਸਤੋ, ਅੱਜ ਵਾਲੀ ਵੀਡੀਓ ਨੂੰ ਦੇਖ ਕੇ ਇੱਕ ਵਾਰ ਸ਼ਰਮ ਜ਼ਰੂਰ ਆਉਂਦੀ ਹੈ, ਕਿਵੇਂ ਮਾਂ-ਬਾਪ ਆਪਣੇ ਬੱਚਿਆਂ ਨੂੰ ਕਰਜ਼ਾ ਚੱਕ ਕੇ ਬਾਹਰਲੇ ਮੁਲਕ ਭੇਜਦੇ ਨੇ ਤਾਂ ਜੋ ਉੱਥੇ ਚੰਗੀ ਪੜ੍ਹਾਈ ਕਰਨ ਅਤੇ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ। ਪਰ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਪੁੱਠੇ ਕੰਮਾਂ ਦੇ ਵਿੱਚ ਪੈ ਰਹੀ ਹੈ। ਤੁਸੀਂ ਆਹ ਵੀਡੀਓ ਵਿੱਚ ਦੇਖ ਸਕਦੇ ਹੋ ਕਿਵੇਂ ਇਹਨਾਂ ਮੁੰਡਿਆਂ ਨੇ ਗੰਦ ਪਾ ਰੱਖਿਆ ਕਨੇਡਾ ਦੇ ਵਿੱਚ। ਤਾਂ ਹੀ ਸਾਡੇ ਪੰਜਾਬੀ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਜ਼ਿਆਦਾ ਬਦਨਾਮ ਹੁੰਦੇ ਜਾ ਰਹੇ ਨੇ। ਜਿੱਥੇ ਪੰਜਾਬ ਦੀ ਧਰਤੀ 'ਤੇ ਯੋਧੇ ਪੈਦਾ ਹੁੰਦੇ ਸੀ, ਪਰ ਉੱਥੇ ਅੱਜ ਕੱਲ੍ਹ ਲੋਕ ਇਹਨਾਂ ਗੰਦ ਨੂੰ ਦੇਖਣਾ ਪਸੰਦ ਕਰਦੇ ਨੇ। ਬਾਕੀ ਦੋਸਤੋ, ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਦੇ ਵਿੱਚ ਕਿਵੇਂ ਇਹਨਾਂ ਨੇ ਪੰਜਾਬੀਆਂ ਦਾ ਨਾਮ ਬਦਨਾਮ ਕੀਤਾ ਅਤੇ ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਦਾਂ ਦੇ ਲੋਕਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਵਾੜਨਾ ਚਾਹੀਦਾ ਜਾਂ ਫਿਰ ਨਹੀਂ।
ਸਾਲਿਓ ਚੱਕ ਲੈਣੇ ਮੈਂ। ਆਏ। ਓ ਯੇ ਬੇਬੀ।